ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮੁਹੱਲਾ ਗੋਬਿੰਦਪੁਰਾ ਨਜ਼ਦੀਕ ਬੀਤੀ ਰਾਤ ਟ੍ਰੇਨ ਦੀ ਲਪੇਟ ਵਿੱਚ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਸਾਰੇ ਮਾਮਲੇ ਸੰਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਰਾਤ ਰੇਲਵੇ ਲਾਈਨਾਂ ਨੂੰ ਕ੍ਰੋਸ ਕਰਦੇ ਇੱਕ ਵਿਅਕਤੀ ਟ੍ਰੇਨ ਦੀ ਲਪੇਟ ਵਿੱਚ ਆ ਗਿਆ, ਇਸ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਲਵਪ੍ਰੀਤ ਪੁੱਤਰ ਆਜ਼ਾਦ ਰਾਮ ਵਾਸੀ ਬਾਬਾ ਗਦੀਆ ਵਜੋਂ ਹੋਈ ਹੈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਲਾਸ਼ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ। ਹੋਰ ਇਸ ਬਾਬਤ ਅੱਗੇ ਜਾਣਕਾਰੀ ਦਿੰਦੇ ਹਾਂ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਸਰ, ਕੀ ਕੀ ਮਾਮਲਾ ਆਇਆ ਜਿਹੜਾ ਇੱਕ ਦੇਰ ਰਾਤ ਟ੍ਰੇਨ ਦੀ ਲਪੇਟ ਚ ਆਇਆ ਮੁੰਡਾ?
ਇਹ ਦੇਰ ਰਾਤ ਸਾਨੂੰ ਸੂਚਨਾ ਮਿਲੀ ਡਿਪਟੀ ਐਸਐਸ ਫਗਵਾੜਾ ਵੱਲੋਂ ਕਿ ਇੱਕ ਵਿਅਕਤੀ ਜਿਹੜਾ ਗੱਡੀ 22477 ਅਪ ਬੰਦੇ ਭਾਰਤ ਦੀ ਲਪੇਟ ਵਿੱਚ ਆ ਕੇ ਮਰ ਗਿਆ ਹੈ, ਨੇੜੇ ਮੁਹੱਲਾ ਗੋਬਿੰਦਪੁਰਾ ਫਗਵਾੜਾ ਤੋਂ। ਅਸੀਂ ਮੌਕੇ ਤੇ ਪੁੱਜੇ ਹਾਂ, ਜਿੱਥੇ ਕਿ ਪਹਿਲਾਂ ਹੀ ਮ੍ਰਿਤਕ ਦੇ ਵਾਰਸ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਕਿਸੇ ਕੰਮ ਲਈ ਇੱਥੇ ਆਏ ਸੀਗੇ ਤੇ ਅਚਾਨਕ ਲਾਈਨਾਂ ਕ੍ਰਾਸ ਕਰਦਾ ਹੈ ਜਿਹੜਾ ਇਹ ਗੱਡੀ ਦੀ ਲਪੇਟ ਵਿੱਚ ਆ ਗਿਆ।
ਕੀ ਨਾਮ ਕਲੀਅਰ ਹੋਇਆ ਮੁੰਡੇ ਦਾ ਜੀ?
ਇਹਦਾ ਮੁੰਡੇ ਦਾ ਨਾਮ ਹੈ ਲਵਪ੍ਰੀਤ ਜੀ, ਸਨ of ਯਾਦਰਾਮ, ਵਾਸੀ ਕਿਰਾਏ ਤੇ ਬਾਬਾ ਗਦੀਆ ਫਗਵਾੜਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ 194 BNSS ਤਹਿਤ ਅਮਲ ਵਿੱਚ ਲਿਆਂਦੀ ਗਈ ਹੈ ਜੀ ਤੇ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਪੋਸਟਮਾਰਟਮ ਕਰਵਾ ਕੇ।